ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਲੋਹਾਨ ਦੇ ਵਿੱਚ, ਲੋਹਾਨ ਪਿੰਡ ਦੇ ਵਿੱਚ ਕਰਨ ਵੀਰ ਦੇ ਕੋਲੇ ਆ। ਮੌਜੂਦ ਆ। ਇਸ ਵੀਰ ਦੇ ਕੋਲੇ ਪੂਰੀ ਨੀਲੀ ਰਾਵੀ ਨਸਲ ਦੀ ਤੁਹਾਨੂੰ ਕੱਟੀ ਵਿਖਾਉਣੀ ਆ। ਜਿਹੜੇ ਭਰਾ ਨੇ ਘੱਟ ਪੈਸੇ ਲਾ ਕੇ ਚੰਗੀ ਕੱਟੀ ਖਰੀਦਣ ਦਾ ਸ਼ੌਕੀਨ ਆ, ਉਸ ਭਰਾ ਦੇ ਲਈ ਇਹ ਲਾਹੇਵੰਦ ਰਹਿਣ ਵਾਲੀ ਵੀਡੀਓ ਆ। ਆਓ ਮਿਲਦੇ ਆ ਕਰਨ ਬਾਈ ਨੂੰ। ਕਰਨ ਬਾਈ ਦੇ ਵੱਲੋਂ ਜਾਣ ਤਾਂ ਤਿੰਨ ਸੀ, ਪਰ ਆਉਂਦਿਆਂ ਨੂੰ ਦੋ ਆ ਜਿਹੜੇ ਮਿੱਤਰੋ ਯਾਨੀ ਕਿ
ਜਾਣਾ ਸੀ, ਉਹ ਗੱਡੀ ਚੜ ਗਿਆ, ਜਗ੍ਹਾ ਤੋਂ ਪਾਵੋ ਸੇਲ ਹੋ ਗਿਆ।
ਤੇ ਆਓ ਮਿਲਦੇ ਆ ਬਾਈ ਕਰਨ ਵੀਰੇ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ।
ਸਿਹਤਾਂ, ਘਰ ਪਰਿਵਾਰ ਬਾਈ?
ਹਾਂਜੀ, ਠੀਕ ਹੈ ਸਾਰੇ।
ਠੀਕ ਆ। ਕਰਨ
ਕਰਨ ਬਾਈ, ਇਹ ਕੱਟੀ ਆ ਜਿਹੜੀ ਪੂਰੀ ਕਿੰਨੇ ਚਿਰ ਦੀ ਆ ਵੀਰੇ?
ਇਹ ਹੈਗੀ ਆ ਸਾਲ ਦੀ ਜੀ।
ਸਾਲ ਦੀ।
ਹਾਂਜੀ।
ਠੀਕ ਹੈ ਕਰਨ ਬਾਈ, ਮੰਨ ਲਾ ਇਹਦੇ ਮਹੀਨਿਆਂ ਦੇ ਵਿੱਚ ਫਿਰ ਸਾਲ ਤੋਂ ਕੋਈ ਦਿਨ ਵੱਧ ਘੱਟ ਹੈਗੇ ਆ ਕਿ ਨਹੀਂ?
ਬਈ ਕੋਈ ਇੱਕ ਦੋ ਮਹੀਨੇ ਜਾਂ ਘੱਟ ਹੋਊਗੀ ਜਾਂ ਵੱਧ ਹੋਊਗੀ ਜੀ।
ਹਾਂ, ਇੱਥੇ ਦੀ ਹੋਊਗੀ ਹਨਾ, ਘੱਟ ਹੀ ਹੋਊਗੀ, ਵੱਧ ਵਾਲਾ ਤਾਂ ਨਹੀਂ ਅੰਗ ਲੱਗਦੇ।
ਹਾਂਜੀ, ਘੱਟ ਹੀ ਹੋਊਗੀ। ਹਾਂ,
ਤੇ ਕਰਨ ਬਾਈ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹ ਵੀਰੇ ਵੀਹ ਹਜ਼ਾਰ ਦੀ ਦੇ ਦਾਂਗੇ ਜੀ।
ਵੀਹ ਹਜ਼ਾਰ ਦੀ ਦੇ ਦਿਆਂਗੇ, ਮਾਣ ਤਾਣ ਇਹਦੇ ਵਿੱਚੋਂ।
ਮਾਣ ਤਾਣ ਕਰ ਦਾਂਗੇ ਜੀ।
ਠੀਕ ਹੈ, ਕੱਢੀ ਬਾਹਰ ਨੂੰ ਕਰਨ ਬਾਈ।
ਲੈ ਮਿੱਤਰੋ, ਝੋਲੀ ਝਾੜੀ ਦੀ ਦੇ ਨਿਸ਼ਾਨ, ਚਾਰੇ ਪੈਰ, ਅੱਖਾਂ, ਮੁੱਛ ਆ ਜਿਹੜੀ
ਕੁਆਲਿਟੀ ਆ ਇਹਦੇ ਵਿੱਚ ਕਰਮ ਵਾਲੀ ਦੇ, ਦੇਖ ਸਕਦੇ ਆ ਅੰਗਾ ਪੈਰਾਂ ਦੀ ਜਿਹੜੀ ਕੱਟੀ ਆ ਸਾਰੀ ਚੰਗੀ ਆ। ਮੈਂ ਬਾਡੀ ਬਣਤਰ ਵੱਲੋਂ, ਸਰੀਰਕ ਢਾਂਚੇ ਵੱਲੋਂ
ਕਹਿਣ ਵਾਲੀ ਗੱਲ ਤੁਹਾਨੂੰ ਆਪ ਵੀ ਪਸੰਦ ਆਊਗੀ ਕਿ ਬਾਈ ਚੀਜ਼ ਵਧੀਆ
ਦੀ ਵਜਣੀਆਂ ਮਿੱਤਰੋ, ਦੇਖ ਸਕਦੇ ਹੋ ਤੁਸੀਂ
ਸਾਰੇ ਜਿਹੜੇ ਅੰਗ ਪੈਰ ਆ ਆਹ ਰਾ ਸਾਰੇ ਚੰਗੇ ਆ ਦੇ ਮਿੱਤਰੋ।
ਤੇ ਕਮਾਲ
ਤੇ ਵੀਹ ਹਜ਼ਾਰ ਰੁਪਏ ਦੀ ਇਹ ਦੇ
ਦੇ ਦਿਆਂਗੇ ਭਾਈਆਂ ਦਾ। ਲੈ ਵੀ ਕਰਨ ਬਾਈ, ਨੰਬਰ ਦੱਸੀ। ਛਿਆਸੀ, ਹਾਂ, ਇੱਕ ਵਾਰੀ ਹੋਰ ਆਉਣ ਦੇ।
ਛਿਆਸੀ ਨੌ ਛਿਆਨਵੇਂ ਛੱਤੀ ਜ਼ੀਰੋ ਅਠਵੰਜਾ, ਛਿਆਸੀ ਨੌ ਛਿਆਨਵੇਂ ਛੱਤੀ ਜ਼ੀਰੋ ਅਠਵੰਜਾ।
ਠੀਕ ਆ ਬਾਈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਨਾਲ ਗੱਲਬਾਤ। ਤਿੰਨ ਕੱਟੀਆਂ ਸੀ, ਇੱਕ ਦੋ ਵਿਕ ਗਈਆਂ, ਇੱਕ ਰਹਿ ਗਈ।
ਹਾਂਜੀ।
ਵੀਡੀਓ ਵਿੱਚ ਸਾਰੀ ਡਿਟੇਲ ਦਿੱਤੀ ਹੈ, ਧੰਨਵਾਦ।